ਵਾਲੇ ਬਿਆਨ ਤੇ ਭੜਕਿਆ ਹੈ ਗੈਂਗਸਟਰ। ਦੱਸਦੇ ਕਿ ਸਿਕਿਉਰਿਟੀ ਦੇ ਵਿੱਚ ਬੈਠ ਕੇ ਬਿਆਨ ਦੇਣੇ ਬਹੁਤ ਸੌਖੇ ਨੇ, ਗੋਪੀ ਲਾਹੌਰੀਆ ਨੇ ਕਿਹਾ ਹੈ। ਚਾਰ ਦਿਨ ਪਾਸੇ ਰੱਖ ਸਿਕਿਉਰਿਟੀ, ਪਤਾ ਲੱਗ ਜਾਊ ਕਿਸ ਭਾਅ ਵਿਕਦੀ ਹੈ, ਉਹਨਾਂ ਕਿਹਾ ਹੈ। ਔਰ ਜਿਉਂਦਿਆਂ ਮੇਰੇ ਪਰਛਾਵੇਂ ਨੇੜੇ ਨਹੀਂ ਲੱਗਿਆ ਜਾਣਾ ਚਾਹੀਦਾ। ਔਰ ਇਹ ਗੋਪੀ ਲਾਹੌਰੀਆ ਦੇ ਵੱਲੋਂ ਕਿਹਾ ਗਿਆ ਨੇ ਕਿ ਸਿੱਧੀ ਧਮਕੀ ਦਿੱਤੀ ਗਈ ਹੈ। ਤਾਂ ਜ਼ਿਕਰਯੋਗ ਹੈ ਕਿ ਰਾਜਾ ਵੜਿੰਗ ਆਪਣੇ ਇੱਕ ਤੋਂ ਬਾਅਦ ਇੱਕ ਬਿਆਨ ਨੂੰ ਲੈ ਕੇ ਫਸਦੇ ਹੋਏ ਨਜ਼ਰ ਆਇਆ, ਕਹਿ ਲਈਏ ਕਿ ਵਿਵਾਦਾਂ ਦੇ ਵਿੱਚ ਨਜ਼ਰ ਆਏ। ਰਾਜਾ ਵੜਿੰਗ ਨੇ ਪਹਿਲਾਂ ਜੋ ਬਿਆਨ ਦਿੱਤਾ ਆ ਬੂਟਾ ਸਿੰਘ ਜੀ ਬਾਰੇ, ਜੋ ਕੇਂਦਰੀ ਮੰਤਰੀ ਸਨ, ਸਾਬਕਾ ਕੇਂਦਰੀ ਮੰਤਰੀ ਸਨ, ਤਾਂ ਉਸ ਤੋਂ ਬਾਅਦ ਉਹਨਾਂ ਨੇ ਗੈਂਗਸਟਰਾਂ ਨੂੰ ਲੈ ਕੇ ਇਹ ਬਿਆਨ ਦਿੱਤਾ ਕਿ ਗੈਂਗਸਟਰ ਜੋ ਹੈ ਉਸਦੇ ਸਾਰੇ ਪਰਿਵਾਰ ਤੇ ਜਿਹੜਾ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਜਿਸ ਤੋਂ ਬਾਅਦ ਹੁਣ ਇਹ ਧਮਕੀ ਜਿਹੜੀ ਹੈ ਉਹ ਰਾਜਾ ਵੜਿੰਗ ਨੂੰ ਦਿੱਤੀ ਗਈ ਹੈ। ਗੋਪੀ ਲਾਹੌਰੀਆ ਗੋਪੀ ਲਾਹੌਰੀਆ ਜੋ ਹੈ ਗੈਂਗਸਟਰ, ਉਸ ਦੇ ਵੱਲੋਂ ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਹੈ ਔਰ ਉਹ ਭੜਕਿਆ ਹੈ। ਉਹਨਾਂ ਕਿਹਾ ਹੈ ਕਿ ਸਿਕਿਉਰਿਟੀ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ ਸੌਖੀਆਂ ਨੇ, ਬਿਆਨ ਦੇਣੇ ਬਹੁਤ ਸੌਖੇ ਨੇ। ਉਹਨਾਂ ਕਿਹਾ ਕਿ ਚਾਰ ਦਿਨ ਪਾਸੇ ਰੱਖ ਸਿਕਿਉਰਿਟੀ ਤਾਂ ਪਤਾ ਲੱਗ ਜਾਊ ਕਿਸ ਭਾਅ ਵਿਕਦੀ ਹੈ। ਦੱਸਦੀ ਹੈ ਕਿ ਸੰਸਦ ਨੇ ਸੰਸਦ ਨੇ ਰਾਜਾ ਵੜਿੰਗ ਔਰ ਸਿੱਧੇ ਤੌਰ ਤੇ ਵੱਡੇ ਆਗੂ congress ਦੇ, ਪਰ ਇਸ ਵਿਚਕਾਰ ਜਦੋਂ ਧਮਕੀ ਦਾ ਜ਼ਿਕਰ ਹੋ ਰਿਹਾ ਤਾਂ ਇਹ ਵੀ ਤੁਹਾਨੂੰ ਦੱਸ ਦਈਏ, ਇਹ ਵੀ ਜ਼ਿਕਰ ਕਰ ਲਈਏ ਕਿ ਪਿਛਲੇ ਦਿਨੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਗੈਂਗਸਟਰਾਂ ਨੂੰ ਲੈ ਕੇ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਕਿ ਇੱਕ ਹਫ਼ਤੇ ਦੇ ਅੰਦਰ ਤਰਨਤਾਰਨ ਇਲਾਕਾ ਔਰ ਪੰਜਾਬ ਛੱਡ ਦਿੱਤਾ ਜਾਏ।
ਇਹ ਕਾਨੂੰਨ ਬਣਿਆ ਜਾਊਗਾ, ਗੈਂਗਸਟਰ ਦੇ ਪਰਿਵਾਰ ਨੂੰ ਵੀ ਇੱਕ ਸੌ ਵੀਹ ਬੀ ਚ ਤਿੰਨ ਸੌ ਦੋ ਚ ਫੜ ਕੇ ਲਿਆਉਣਾ ਪਊਗਾ ਸਾਰੇ ਨੂੰ, ਚਾਹੇ ਮਾਮਾ ਹੈ ਤੇ ਚਾਹੇ ਚਾਚਾ ਹੈ ਤੇ ਚਾਹੇ ਦਾਦਾ ਹੈ ਤੇ ਚਾਹੇ ਪੁੱਤ ਹੈ ਤੇ ਚਾਹੇ ਪਤਨੀ ਹੈ ਤੇ ਚਾਹੇ ਮਾਂ ਹੈ। ਫੇਰ ਗੈਂਗਸਟਰ ਨੂੰ ਅਮਰੀਕਾ ਬੈਠੇ ਨੂੰ ਸੇਕ ਲੱਗੂਗਾ ਵੀ ਸਾਰਾ ਟੱਬਰ ਅੰਦਰ ਦੇਤਾ ਤਿੰਨ ਸੌ ਦੋ ਚ। ਜੇ ਗੈਂਗਸਟਰ ਇੱਕ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਤੇ ਜਿਹੜਾ ਜੇਲ੍ਹ ਚ ਹੋਇਆ ਉਹਦੇ ਵਾਸਤੇ ਜੀਰੇ ਨੂੰ ਰਾਜਸਥਾਨ ਚੋਂ ਸੱਪ ਲਿਆਉਣਾ ਪਊਗਾ, ਜਿਹੜਾ ਜੇਲ੍ਹ 'ਚ ਛੱਡਣਾ ਪਊਗਾ, ਜਿਹੜਾ ਰਾਤ ਨੂੰ ਵੱਢ ਜੂਗਾ ਉਹਨੂੰ। ਕਹਿਣ ਦਾ ਮਤਲਬ ਮਰ ਗਿਆ।
ਤਾਂ ਇਹ ਸੀ ਉਹ ਬਿਆਨ ਜਿਸ ਨੂੰ ਲੈ ਕੇ ਗੈਂਗਸਟਰ ਗੋਪੀ ਲਾਹੌਰੀਆ ਭੜਕਿਆ ਹੈ। ਉਸ ਨੂੰ ਇਹ ਬਿਆਨ ਬਿਲਕੁਲ ਵੀ ਪਸੰਦ ਨਹੀਂ ਆਇਆ। ਗੈਂਗਸਟਰ ਹੈ ਤਾਂ ਉਸਨੇ ਕਿਹਾ ਹੈ ਕਿ ਸਿਕਿਉਰਿਟੀ ਦੇ ਵਿੱਚ ਬਹਿ ਕੇ, ਸਿਕਿਉਰਿਟੀ ਦੇ ਵਿੱਚ ਰਹਿ ਕੇ ਬਿਆਨ ਦੇਣੇ ਜਿਹੜੇ ਨੇ ਉਹ ਸੌਖੇ ਨੇ, ਤਾਂ ਸਿਕਿਉਰਿਟੀ ਇੱਕ ਵਾਰ ਪਾਸੇ ਕੀਤੀ ਜਾਵੇ ਫਿਰ ਜਿਹੜਾ ਹੈ ਤੁਹਾਨੂੰ ਦੇਖਾਂਗੇ ਔਰ ਫਿਰ ਕਿਸ ਭਾਅ ਵਿਕਦੀ ਹੈ ਇਹ ਵੇਖਾਂਗੇ। ਤਾਂ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਔਰ ਬਿਆਨ ਤੁਹਾਨੂੰ ਸੁਣਵਾਇਆ ਹੈ, ਤਾਂ ਆਪਣੇ ਆਪ ਦੇ ਵਿੱਚ ਸਵਾਲ ਨੇ। ਤਾਂ ਜਸਕਰਨ ਸਿੰਘ ਕਾਲੋ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ, congress ਦੇ ਆਗੂ ਨੇ। ਕਾਲੋ ਸਾਹਿਬ, ਸਵਾਗਤ ਹੈ News18 punjab ਤੇ। ਰਾਜਾ ਵੜਿੰਗ ਇੱਕ ਬਿਆਨ ਦਿੰਦੇ ਨੇ, ਹਾਲਾਂਕਿ ਦੋ ਬਿਆਨ ਉਹਨਾਂ ਨੇ ਦਿੱਤੇ ਜਿਸ ਨੂੰ ਲੈ ਕੇ ਉਹ ਵਿਵਾਦਾਂ ਚ ਆਏ, ਪਰ ਜੋ ਗੈਂਗਸਟਰ ਵਾਲਾ ਬਿਆਨ ਸੀ ਉਸ ਨੂੰ ਲੈ ਕੇ ਹੁਣ ਗੈਂਗਸਟਰ ਗੋਪੀ ਲਾਹੌਰੀਆ ਦੀ ਉਹਨਾਂ ਨੂੰ ਧਮਕੀ ਆ ਗਈ ਹੈ। ਕਿਸ ਤਰੀਕੇ ਦੇ ਨਾਲ ਵੇਖਿਆ ਜਾਏ, ਉਹਨਾਂ ਉਹਨਾਂ ਦਾ ਇਹ ਬਿਆਨ ਦੇਣਾ ਗਲਤ ਸੀ ਜਾਂ ਫਿਰ ਜਿਸ ਕਿਸਮ ਦੇ ਨਾਲ ਉਹਨਾਂ ਨੇ ਬਿਆਨ ਦਿੱਤਾ ਤਾਂ ਉਸ ਤੋਂ ਬਾਅਦ ਜੋ ਇਹ ਰਿਐਕਸ਼ਨ ਆਇਆ ਉਹ ਗਲਤ ਹੈ, ਔਰ ਜਿਸ ਦਾ ਲਗਾਤਾਰ ਮੁੱਦੇ ਦਾ ਜ਼ਿਕਰ ਹੋ ਰਿਹਾ ਗੈਂਗਸਟਰਵਾਦ, ਉਸ ਨੂੰ ਲੈ ਕੇ ਕੀ ਕਹੋਗੇ?
ਤੋਂ ਪਹਿਲੀ ਗੱਲ ਤੇ ਇਹ ਹੈ ਕਿ ਪੂਰਾ ਪੰਜਾਬ ਇਸ ਸਮੇਂ ਗੈਂਗਸਟਰਵਾਦ ਤੋਂ ਤ੍ਰਸਤ ਹੈ।
ਹੂੰ
ਪੂਰਾ ਪੰਜਾਬ ਇਸ ਸਮੇਂ ਨਸ਼ੇ ਦੇ ਜਿਹੜੇ ਮੈਂ ਸਮਝਦਾ ਸਮੁੰਦਰ ਦੇ ਵਿੱਚ ਵਹਿ ਰਿਹਾ ਹੈ। ਸੋ ਜੇਕਰ ਵਿਰੋਧੀ ਧਿਰ ਦੇ ਕਿਸੇ ਨੇਤਾ ਨੇ ਇਹ ਬਿਆਨ ਦਿੱਤਾ ਹੈ ਤੇ ਉਹ ਇਸ ਕਰਕੇ ਦਿੱਤਾ ਹੈ ਕਿਉਂਕਿ ਸਰਕਾਰ ਇਸ ਮੁਹਾਜ਼ ਤੇ ਬਿਲਕੁਲ ਫੇਲ ਹੋ ਚੁੱਕੀ ਹੈ। ਤੁਸੀਂ ਲਾਅ ਐਂਡ ਆਰਡਰ ਦੇ ਹਾਲਾਤ ਤੇ ਵੇਖੋ, ਹੈ ਕੋਈ ਪੰਜਾਬ ਦਾ ਐਸਾ ਕੋਈ ਪਿੰਡ, ਐਸਾ ਕੋਈ ਸ਼ਹਿਰ, ਐਸਾ ਕੋਈ ਵਪਾਰੀ, ਐਸਾ ਕੋਈ ਕਾਰੋਬਾਰੀ, ਐਸਾ ਕੋਈ ਆਮ ਇਨਸਾਨ, ਉੱਥੋਂ ਤੱਕ ਕਿ ਛੋਟੇ ਦੁਕਾਨਦਾਰ ਤੱਕ ਨਹੀਂ ਬਚੇ ਜਿਨ੍ਹਾਂ ਨੂੰ ਜਿਨ੍ਹਾਂ ਕੋਲੋਂ ਗੈਂਗਸਟਰ ਫਿਰੌਤੀਆਂ ਨਹੀਂ ਮੰਗ ਰਹੇ ਜਾਂ ਜਿਨ੍ਹਾਂ ਦੇ ਉੱਤੇ ਗੋਲੀ ਨਹੀਂ ਚਲਾ ਰਹੇ ਜਾਂ ਕਤਲ ਨਹੀਂ ਹੋ ਰਹੇ।
ਹੂੰ ਹੂੰ
ਤੇ ਜੇਕਰ congress ਦੇ ਪ੍ਰਧਾਨ ਔਰ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਜੇਕਰ ਉਹ ਇਹਨਾਂ ਗੈਂਗਸਟਰਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਗੱਲ ਕਰਦੇ ਨੇ, ਨਕੇਲ ਪਾਉਣ ਦੀ ਗੱਲ ਕਰਦੇ ਨੇ, ਤੇ ਉਹ ਉਹ ਕਿੱਥੋਂ ਕੀ ਉਹ ਗਲਤ ਗੱਲ ਕਰ ਰਹੇ ਨੇ?
ਹੂੰ
ਕੀ ਉਹ ਪੰਜਾਬੀਆਂ ਦੇ
ਤੁਹਾਨੂੰ ਲੱਗਦਾ ਹੈ ਕਿ ਇਹ ਬਿਆਨ ਠੀਕ ਸੀ ਕਾਹਲੋਂ ਸਾਹਿਬ? ਬਿਲਕੁਲ ਠੀਕ ਸੀ ਇਹ ਬਿਆਨ?
ਦੇਖੋ ਬਿਆਨ ਬਿਲਕੁਲ ਕਮਾਲ ਦੀ ਗੱਲ ਹੈ ਜੀ। ਜਦੋਂ ਪਾਰਟੀ ਦਾ ਅਸੀਂ ਵਿਰੋਧੀ ਧਿਰ ਹਾਂ, ਵਿਰੋਧੀ ਧਿਰ ਦਾ ਕੰਮ ਕੀ ਹੈ?
ਹੂੰ
ਵਿਰੋਧੀ ਧਿਰ ਦਾ ਕੰਮ ਹੈ ਕਿ ਜਿਹੜੇ ਆਵਾਮ ਦੇ ਮੁੱਦੇ ਨੇ, ਲੋਕਾਂ ਦੇ ਮੁੱਦੇ ਨੇ, ਉਹਨਾਂ ਨੂੰ ਚੁੱਕਣਾ।
ਹੂੰ ਹੂੰ
ਔਰ ਇਹ ਲੋਕ ਹੀ ਸਾਨੂੰ ਆ ਕੇ ਕਹਿੰਦੇ ਨੇ ਨਾ ਵੀ ਬਹੁਤ ਬੁਰੇ ਹਾਲਾਤ ਨੇ, ਮੈਨੂੰ ਕਾਲ ਆ ਗਈ ਜੀ, ਮੈਨੂੰ ਕਾਲ ਆ ਗਈ ਜੀ, ਫਲਾਣੇ ਨੂੰ ਕਾਲ ਆ ਗਈ ਜੀ, ਫਲਾਣੇ ਤੇ ਗੋਲੀ ਚੱਲ ਗਈ ਜੀ, ਫਲਾਣੇ ਨੂੰ ਧਮਕੀ ਮਿਲ ਗਈ।
ਹੂੰ ਹੂੰ
ਤੇ ਫਿਰ ਵਿਰੋਧੀ ਧਿਰ ਦਾ ਕੰਮ ਕੀ ਹੁੰਦਾ ਹੈ? ਜਿੱਦਾਂ ਤੁਸੀਂ ਮੀਡੀਆ ਹੋ, ਚੌਥਾ ਪਿੱਲਰ ਹੋ ਤੁਸੀਂ ਡੈਮੋਕ੍ਰੇਸੀ ਦਾ, ਉੱਦਾਂ ਆਪੋਜੀਸ਼ਨ ਦਾ ਵੀ ਇਹ ਫਰਜ਼ ਬਣਦਾ ਹੈ ਨਾ ਕਿ ਲੋਕਾਂ ਦੀ ਗੱਲ ਨੂੰ ਰੱਖ ਸਕੇ ਸਰਕਾਰ ਦੇ ਅੱਗੇ, ਬਈ ਸੁੱਤੀ ਹੋਈ ਸਰਕਾਰ ਜਾ ਕੇ।
ਹੂੰ ਨਹੀਂ, ਕਿਉਂਕਿ ਕਾਹਲੋਂ ਸਾਹਿਬ ਦੇਖੋ ਸਵਾਲ ਤਾਂ ਤਾਂ ਹਾਂ ਹੂੰ ਹੂੰ
ਪਰ ਪਰ ਮੈਂ ਐਡ ਕਰ ਦਿਆਂ, ਮੈਂ ਐਡ ਕਰ ਦਿਆਂ, ਇਹਨਾਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਔਰ ਪਨਾਹ ਇਹਨਾਂ ਨੂੰ ਹੱਲਾਸ਼ੇਰੀ ਕੌਣ ਦੇ ਰਿਹਾ ਹੈ? ਕੇਜਰੀਵਾਲ ਸਾਹਿਬ ਆਪ ਤਕਰੀਬਨ ਚਾਰ,
ਨਹੀਂ, ਇਸ ਤੇ ਆਪਾਂ ਬਾਅਦ ਚ ਆਈਏ। ਦੇਖੋ ਮੇਰੀ ਬੇਨਤੀ ਕਾਹਲੋਂ ਸਾਹਿਬ, ਮੈਂ ਇਹ ਕਹਿ ਰਹੀ ਹਾਂ ਕਿ ਬਿਆਨ ਨੂੰ ਲੈ ਕੇ ਜਿਸ ਤਰੀਕੇ ਇਹ ਇਹ ਤਾਂ ਕਰਕੇ ਦੋ ਰਾਏ ਹੋ ਰਹੀ ਹੈ ਕਿਉਂਕਿ ਉਸ ਦੇ ਵਿੱਚ ਪੁੱਤ ਤੱਕ ਦਾ ਜ਼ਿਕਰ ਆ ਗਿਆ, ਮਾਂ ਤੱਕ ਦਾ ਜ਼ਿਕਰ ਆ ਗਿਆ, ਉਸ ਨੂੰ ਤੁਸੀਂ ਕਿਵੇਂ ਜਸਟੀਫਾਈ ਕਰ ਸਕਦੇ ਆ ਆਪਾਂ? ਮਤਲਬ ਇਹ ਸਵਾਲ ਸੀ ਮੇਰਾ ਕਿ ਇਸ ਕਰਕੇ ਜਿਹੜਾ ਹੈ ਇਸ ਨੂੰ ਲੈ ਕੇ ਸਵਾਲ ਉੱਠ ਰਹੇ ਨੇ।
ਮੈਂ ਦੱਸ ਦਿੰਦਾ ਜੀ ਕਿੱਦਾਂ ਜਸਟੀਫਾਈ ਕਰ ਸਕਦੇ ਹੋ ਤੁਸੀਂ ਨਾ।
ਹੂੰ ਹੂੰ
ਮੇਰੀ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਕਿਸੇ ਵੀ ਕਿਸੇ ਵਿਚਾਰੇ ਨੂੰ ਜਿਹਨੂੰ ਕੋਈ ਕਿਸੇ ਗੈਂਗਸਟਰ ਦੀ ਧਮਕੀ ਆਈ ਹੋਏਗੀ ਜਾਂ ਫਿਰੌਤੀ ਆਈ ਹੋਏਗੀ, ਉਹਨੂੰ ਪੁੱਛਿਓ ਕਿ ਉਹ ਕਹਿੰਦੇ ਕੀ ਨੇ।
ਹੂੰ
ਉਹਨੂੰ ਸਿੱਧਾ ਕਹਿੰਦੇ ਨੇ ਤੇਰੇ ਬੱਚੇ ਫਲਾਣੀ ਥਾਂ ਪੜ੍ਹਦੇ ਨੇ ਨਾ, ਤੇਰੇ ਬੱਚੇ ਫਲਾਣੀ ਥਾਂ ਜਾਂਦੇ ਨੇ ਨਾ, ਤੇਰਾ ਪਰਿਵਾਰ ਇੱਥੇ ਹੈ ਨਾ, ਉੱਥੇ ਹੈ ਨਾ।
ਹੂੰ
ਮਤਲਬ ਉਹ ਕਰ ਸਕਦੇ ਨੇ ਪਰਿਵਾਰ ਨੂੰ ਟਾਰਗੇਟ।
ਹੂੰ
ਤੇ ਕੀ ਗੱਲ ਜੇ ਨਕੇਲ ਪਾਉਣ ਦੇ ਲਈ ਪਰਿਵਾਰ ਨੂੰ, ਮੈਂ ਨਹੀਂ ਕਹਿੰਦਾ ਕਿ ਪਰਿਵਾਰ ਨੂੰ ਜਿਹੜਾ ਉਹ ਜਿਹੜਾ ਜੁਰਮ ਕਿਸੇ ਗੈਂਗਸਟਰ ਨੇ ਕੀਤਾ, ਕਿਸੇ ਪੁੱਤ ਨੇ ਕੀਤਾ, ਉਹਦੀ ਉਹਦੀ ਮਾਂ ਜਾਂ ਬਾਪ ਨੂੰ ਇਹ ਸਜ਼ਾ ਦੇ ਦਿਓ ਕਿ ਉਹਨੂੰ ਉਹਦੇ ਵੰਡੇ ਦਾ ਉਹਨੂੰ ਫਾਹੇ ਟੰਗ ਦਿਓ, ਨਹੀਂ।
ਹੂੰ ਹੂੰ ਹੂੰ
ਪਰ ਕੀ ਇੱਕ ਬੱਚਾ ਜੇਕਰ ਕੋਈ ਗਲਤੀ ਕਰ ਰਿਹਾ ਤੇ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਪਰਿਵਾਰ ਨੇ ਦੇ ਨਾਲ ਉਹ ਰਾਬਤੇ 'ਚ ਨਹੀਂ ਹੈ, ਪਰਿਵਾਰ ਨੂੰ ਉਸ ਚੀਜ਼ ਦਾ ਪਤਾ ਨਹੀਂ ਹੈ।
ਹੂੰ ਹੂੰ
ਤੁਸੀਂ ਇੱਕ ਛੋਟੀ ਜਿਹੀ ਉਦਾਹਰਣ ਮੈਂ ਤਰਨਤਾਰਨ ਦੀ ਇਲੈਕਸ਼ਨ ਦੀ ਲੈ ਲੈਣਾ। ਉਹ ਬੀਬੀ ਜੀ ਜਿਹੜੇ ਬੀਬੀ ਜੀ ਜਿਹੜੇ ਚੋਣ
ਹੂੰ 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 ਥੋੜਾ ਜਲਦੀ ਕਨਕਲੂਡ ਕਰਿਓ, ਆਪਣੇ ਨਾਲ ਪੰਨੂ ਸਾਹਿਬ ਵੀ ਜੁੜ ਗਏ ਨੇ ਆਮ ਆਦਮੀ ਪਾਰਟੀ ਤੋਂ। ਹਾਂਜੀ ਕਾਹਲੋਂ ਸਾਹਿਬ।
ਜੀ, ਜਿਹੜੇ ਹੁਣ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਬੀਬੀ ਜੀ ਤਰਨਤਾਰਨ ਤੋਂ, ਉਹ ਇੱਕ ਰਿਟਾਇਰਡ ਪ੍ਰਿੰਸੀਪਲ ਨੇ।
ਹੂੰ ਹੂੰ ਹੂੰ
ਏਡਾ ਵੱਡਾ ਚੋਣ ਪ੍ਰਚਾਰ ਚੱਲ ਰਿਹਾ ਜੀ। ਤੁਸੀਂ ਤਰਨਤਾਰਨ ਆਪਣੇ ਆਪਣੇ ਅਦਾਰੇ ਦੇ ਜਿਹੜੇ ਤੁਹਾਡੇ ਉੱਥੇ ਰਿਪੋਰਟਰ ਨੇ ਉਹਨੂੰ ਪੁੱਛਿਓ ਨਾ ਵੀ ਕਿੰਨੇ ਲਾਮ ਲਸ਼ਕਰ ਦੇ ਨਾਲ ਉਹ ਚੱਲਦੇ ਨੇ।
ਹੂੰ
ਕੀ ਇੱਕ ਰਿਟਾਇਰਡ ਵਿਅਕਤੀ ਏਡੇ ਲਾਮ ਲਸ਼ਕਰ ਨਾਲ ਚੱਲ ਸਕਦਾ?
ਤੁਸੀਂ ਆਪ ਹੀ ਸਿਆਣੇ ਹੋ ਨਾ, ਉਹ ਜਿਹੜਾ ਵਿਅਕਤੀ ਹੈ ਜਿਹੜੇ ਇਲੈਕਸ਼ਨ ਲੜ ਰਹੇ ਨੇ ਮਾਤਾ ਜੀ, ਉਹਨਾਂ ਦਾ ਜਿਹੜਾ ਜਵਾਈ ਆ ਉਹ ਗੈਂਗਸਟਰ ਹੈ, ਮੰਨਿਆ ਹੋਇਆ ਗੈਂਗਸਟਰ ਹੈ, ਔਰ ਉਹ ਵੀ ਵਿਦੇਸ਼ 'ਚ ਬੈਠਾ ਹੈ।
ਹੂੰ ਹੂੰ
ਮਸਲਾ ਇਹ ਹੈ ਕਿ ਉਹ ਜਿਹੜੇ ਵਿਦੇਸ਼ਾਂ 'ਚ ਬੈਠੇ ਜਾਂ ਜਿਹੜੇ ਇੱਧਰ ਉੱਧਰ ਬੈਠੇ ਜਾਂ ਜੇਲ੍ਹਾਂ 'ਚ ਬੈਠੇ ਗੈਂਗਸਟਰ ਨੇ, ਉਹ ਪਰਿਵਾਰਾਂ ਦੇ ਨਾਲ ਲਗਾਤਾਰ ਇਨ ਟੱਚ 'ਚ ਨੇ।
ਹੂੰ
ਪਰਿਵਾਰ ਨੂੰ ਪਤਾ ਹੈ ਕਿ ਉਹਨਾਂ ਦੀ ਐਕਟੀਵਿਟੀਜ਼ ਕੀ ਨੇ। ਇਸ ਕਰਕੇ ਕਿਹਾ ਗਿਆ ਕਿ ਪਰਿਵਾਰ ਨੂੰ ਜ਼ਰੂਰ ਉਹਦੇ ਤੋਂ ਜਿਹੜੀ ਆ ਪੁੱਛਗਿੱਛ ਕੀਤੀ ਜਾਵੇ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਹੀ ਕਰ ਦਿੱਤਾ ਜਾਵੇ, ਪਰ ਮੈਂ ਇਹ ਜ਼ਰੂਰ ਕਹੂੰਗਾ ਕਿ ਪਰਿਵਾਰ ਕੋਲੋਂ ਵੀ ਜ਼ਰੂਰ ਪੁੱਛਿਆ ਜਾਵੇ।
ਹੂੰ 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 ਪਰ ਤੁਸੀਂ ਇਹ ਵੀ ਕਹਿ ਰਹੇ ਹੋ ਕਾਹਲੋਂ ਸਾਹਿਬ ਕਿ ਬਿਆਨ ਠੀਕ ਹੈ। ਚਲੋ ਮੈਂ ਰਿਐਕਸ਼ਨ ਲੈਣੀ ਹੈ, ਉਸ ਤੋਂ ਬਾਅਦ ਤੁਹਾਡੇ ਵੱਲ ਰੁਖ ਕਰਾਂਗੇ।
ਹਾਂਜੀ।
ਪੰਨੂ ਸਾਹਿਬ ਨੇ ਸਾਡੇ ਨਾਲ, ਬਲਤੇਜ ਪੰਨੂ ਜੀ। ਪੰਨੂ ਸਾਹਿਬ, ਤੁਹਾਡਾ ਵੀ ਸਵਾਗਤ ਹੈ। ਤੁਸੀਂ ਸਾਰੀ ਗੱਲਬਾਤ ਸੁਣ ਰਹੇ ਹੋਗੇ। ਰਾਜਾ ਵੜਿੰਗ ਨੇ ਜੋ ਗੈਂਗਸਟਰ ਨੂੰ ਲੈ ਕੇ ਬਿਆਨ ਦਿੱਤਾ, ਉਹ ਗੈਂਗਸਟਰ ਗੋਪੀ ਲਾਹੌਰੀਆ ਨੂੰ ਬਿਲਕੁਲ ਪਸੰਦ ਨਹੀਂ ਆਇਆ ਔਰ ਉਹਨਾਂ ਨੇ ਸਿੱਧੀ ਧਮਕੀ ਦੇ ਦਿੱਤੀ। ਧਮਕੀ ਜਿਹੜੀ ਹੈ ਉਹ ਬਿਲਕੁਲ ਸਿੱਧੇ ਤੌਰ ਤੇ ਗਲਤ ਹੈ। ਕਿਸ ਤਰੀਕੇ ਦੇਖ ਸਕਦੇ ਹੋ, ਕਿਉਂਕਿ ਇੱਕ ਪਾਸੇ ਬਿਆਨ ਹੈ, ਇੱਕ ਪਾਸੇ ਗੈਂਗਸਟਰਵਾਦ ਦਾ ਵੱਡਾ ਮੁੱਦਾ ਹੈ।
ਦੇਖੋ, ਬਿਆਨ ਦੇਣਾ ਜਿਹੜਾ ਕੋਈ ਵੀ ਜਿਹੜਾ ਰਾਜਨੀਤਿਕ ਆਗੂ ਹੈ ਉਹ ਉਹ ਦਿੰਦੇ ਹੀ ਨੇ ਜਿਹੜਾ ਜੀ ਉਹ ਬਿਆਨ।
ਹੂੰ
ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਰਾਜਾ ਵੜਿੰਗ ਹੋਰਾਂ ਨੂੰ ਕਿਸੇ ਬਿਆਨ ਤੋਂ ਰੋਕਿਆ ਜਾਵੇ। ਬਿਆਨ ਤਾਂ ਉਹਨਾਂ ਦੇ ਬੜੇ ਸਾਰੇ ਕੰਟਰੋਵਰਸੀ ਦੇ ਵਿੱਚ ਜਿਹੜਾ ਉਹ ਘਿਰੇ ਨੇ, ਮੈਂ ਉਸ ਪਾਸੇ ਵੱਲ ਤਾਂ ਨਹੀਂ ਜਾਂਦਾ।
ਹੂੰ
ਧਮਕੀ ਦੇਣੀ ਜਿਹੜੀ ਜੀ ਉਹ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਇਹ ਸਿੱਧਮ ਸਿੱਧਾ, ਕਿਉਂਕਿ ਉਹ ਰਾਜਨੀਤਿਕ ਆਗੂ ਨੇ।
ਹੂੰ ਹੂੰ
ਕੋਈ ਵੀ ਜਿਹੜਾ ਧਮਕੀ ਦਿੰਦਾ ਹੈ ਲਾਅ ਐਂਡ ਆਰਡਰ ਦੇ ਨਾਲ ਜਿਹੜਾ ਜੀ ਉਹ ਜੁੜਿਆ ਹੋਇਆ, ਉਹਦੇ ਉੱਤੇ ਸਖਤ ਕਾਰਵਾਈ ਜਿਹੜੀ ਪਹਿਲਾਂ ਵੀ ਕੀਤੀ ਹੈ, ਗਾਂਹ ਵੀ ਜਿਹੜੀ ਉਹ ਕਰਾਂਗੇ। ਕੁਝ ਚੀਜ਼ਾਂ ਜਿਹੜੀਆਂ ਇਹਦੇ ਵਿੱਚੋਂ ਨਿਕਲ ਕੇ ਆਉਂਦੀਆਂ ਨੇ ਜਿਨ੍ਹਾਂ ਦੇ ਉੱਤੇ ਮੈਂ ਸਮਝਦਾ ਗੱਲਬਾਤ ਹੋਣੀ ਜ਼ਿਆਦਾ ਜ਼ਰੂਰੀ ਹੈ।
ਹੂੰ
ਇੱਕ ਕਾਹਲੋਂ ਸਾਹਿਬ ਵੀ ਉਠਾ ਰਹੇ ਨੇ ਵੀ ਇੱਕ ਜਿਹੜਾ ਧੜਾ ਜੀ ਉਹਨੇ ਤਾਂ ਗੈਂਗਸਟਰ ਵਾਲਾ ਪਰਿਵਾਰ ਹੀ ਲੈ ਆਂਦਾ ਨਾ ਦੇ ਚੋਣ ਦੇ ਵਿੱਚ।
ਹੂੰ ਹੂੰ
ਦੂਸਰੀ ਗੱਲ ਜਿਹੜੀ ਵੜਿੰਗ ਸਾਹਿਬ ਨੇ ਉਠਾਈ ਹੈ ਜਿਹੜੀ ਪਰਿਵਾਰਾਂ ਵਾਲੀ, ਜਾਂ ਵੀ ਇੰਨੀ ਜੇ ਸਖਤੀ ਕਰਨੀ ਹੈ ਤੇ congress ਇਸ ਗੱਲ ਦਾ ਵੀ ਜਵਾਬ ਦੇਵੇ ਨਾ, ਗੈਂਗਸਟਰ ਜਿਹੜਾ ਯੂਪੀ ਵਾਲਾ ਸੀ ਉਹਨੂੰ ਲਿਆ ਕੇ ਇੱਥੇ ਜਿਹੜੀਆਂ ਉਹਨੂੰ ਵੀਆਈਪੀ ਟ੍ਰੀਟਮੈਂਟ ਕਿੰਨੇ ਮਹੀਨੇ ਦਿੱਤੀਆਂ ਗਈਆਂ, ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਉਹਨੂੰ ਲਿਜਾਣ ਦੇ ਵਾਸਤੇ ਸੁਪਰੀਮ ਕੋਰਟ ਤੱਕ ਜਿਹੜਾ ਜੀ ਉਹ ਜਾਣਾ ਪਿਆ, ਫਿਰ ਉਹਨੂੰ ਜਿਹੜਾ ਲੈ ਕੇ ਗਏ ਸੀ।
ਹੂੰ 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 ਹੂੰ
ਉਹਨੂੰ ਕਿਹੜੀ ਜਿਹੜੀ ਵੀਆਈਪੀ ਟ੍ਰੀਟਮੈਂਟ ਦੇ ਤਹਿਤ ਉਸ ਗੈਂਗਸਟਰ ਨੂੰ ਇੱਥੇ ਜੇਲ੍ਹ ਦੇ ਨਾਂ ਦੇ ਉੱਤੇ ਜਿਹੜਾ ਰੱਖਿਆ ਗਿਆ, ਉਹਦੀ ਪਤਨੀ ਵੀ ਇੱਥੇ ਆ ਕੇ ਬਾਅਦ ਦੇ ਵਿੱਚ ਜਿਹੜਾ ਜੀ ਉਹ ਰਹਿਣ ਲੱਗੀ।
ਹੂੰ
ਅੱਜ ਤੱਕ ਇਹਦਾ ਜਵਾਬ ਜਿਹੜਾ ਜੀ ਉਹ congress ਨਹੀਂ ਦੇ ਸਕੀ।
ਹੂੰ
ਜਿਹੜੇ ਪਿਛਲੇ ਸਮੇਂ ਦੇ ਦੌਰਾਨ ਸਰਕਾਰਾਂ ਰਹੀਆਂ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਉਹੀ ਇਹਨਾਂ ਨੂੰ ਸ਼ਹਿ ਦਿੰਦੀਆਂ ਰਹੀਆਂ ਨੇ। ਅਕਾਲੀ ਭਾਜਪਾ ਰਾਜ ਦੇ ਵੇਲੇ ਜਦੋਂ ਨਾਭਾ ਜੇਲ੍ਹ ਜਿਹੜੀ ਉਹ ਟੁੱਟੀ ਆ, ਉਹਨਾਂ ਗੈਂਗਸਟਰਾਂ ਨੂੰ ਕਿਵੇਂ ਜਿਹੜਾ ਉਹ ਕੱਢਿਆ ਸੀਗਾ ਜੀ, ਉਹ ਕਿਸੇ ਨੂੰ ਮੇਰਾ ਖਿਆਲ ਲੁਕਿਆ ਛਿਪਿਆ ਨਹੀਂਗਾ ਜੀ।
ਹੂੰ
ਸਭ ਨੂੰ ਪਤਾ ਕਿ ਕਿਹੜੇ ਲੋਕ ਇਹਨਾਂ ਗੈਂਗਸਟਰਾਂ ਨੂੰ ਕਿਸ ਤਰੀਕੇ ਦੇ ਨਾਲ ਪਨਾਹ ਹੀ ਨਹੀਂ ਦਿੰਦੇ ਰਹੇ, ਬਲਕਿ ਉਹਨਾਂ ਤੋਂ ਪੁੱਠੇ ਸਿੱਧੇ ਕੰਮ ਜਿਹੜੇ ਸੀ ਉਹ ਕਰਵਾਉਂਦੇ ਰਹੇ।
ਹੂੰ ਹੂੰ ਠੀਕ ਹੈ। ਹੂੰ
ਕਿੰਨੇ ਨਾਮ ਨੇ ਜੀ ਜਿਹੜੇ ਗਿਣੇ ਜਾ ਸਕਦੇ ਨੇ ਜਿਨ੍ਹਾਂ ਦੇ ਨਾਮ ਸਿੱਧੇ ਗੈਂਗਸਟਰਾਂ ਦੇ ਨਾਲ ਜੁੜਦੇ ਨੇ?
ਹੂੰ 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 ਠੀਕ ਹੈ। ਕਾਹਲੋਂ ਸਾਹਿਬ, ਕਟਹਿਰੇ 'ਚ ਖੜਾ ਕਰ ਰਹੇ ਨੇ congress ਪਾਰਟੀ ਨੂੰ। ਦੇਖੋ, ਲੰਬਾ ਸਮਾਂ ਰਾਜ ਕੀਤਾ ਹੈ ਪੰਜਾਬ ਤੇ।
ਬੜੇ ਸਿਆਣੇ, ਬੜੇ ਸੀਨੀਅਰ, ਪਹਿਲਾਂ ਪੱਤਰਕਾਰਤਾ ਦੇ ਵਿੱਚ ਬੜਾ ਨਾਮਣਾ ਖੱਟਿਆ ਪੰਨੂ ਸਾਹਿਬ ਨੇ ਤੇ ਹੁਣ ਸਿਆਸਤ ਦੇ ਵਿੱਚ ਆ ਗਏ ਨੇ। ਹਰ ਚੀਜ਼ ਦੀ ਪਰਖ ਰੱਖਦੇ ਨੇ, ਸਮਝ ਰੱਖਦੇ ਨੇ, ਪਰ ਕਿਸੇ ਵੇਲੇ ਕਈ ਵਾਰੀ ਕੀ ਹੁੰਦਾ ਕਿ ਪਾਰਟੀ ਲਾਈਨ ਵੀ ਫੋਲੋ ਕਰਨੀ ਪੈਂਦੀ ਹੈ। ਚਲੋ ਮੈਂ ਸਮਝ ਸਕਦਾ ਇਹਨਾਂ ਦੀ ਗੱਲ ਪੰਨੂ ਸਾਹਿਬ ਦੀ। ਪੰਨੂ ਸਾਹਿਬ ਨੇ ਦੋ ਸਵਾਲ ਚੁੱਕੇ ਆ। ਇੱਕ ਸਵਾਲ ਚੁੱਕਿਆ ਕਿ ਜਿਹੜਾ ਉਹ ਅੰਸਾਰੀ ਨੂੰ ਜੇਲ੍ਹ 'ਚ ਰੱਖਿਆ।
ਹੂੰ
ਦੇਖੋ ਪੰਨੂ ਸਾਹਿਬ, ਤੁਸੀਂ ਇਲਜ਼ਾਮ ਲਾਇਆ, ਸਾਡੇ ਸਿਰ ਮੱਥੇ, ਸਰਕਾਰ ਕਿਹਦੀ ਹੈ ਪਿਛਲੇ ਤਕਰੀਬਨ ਚਾਰ ਸਾਲ ਤੋਂ, ਤੁਸੀਂ ਉਹਦੀ ਇਨਵੈਸਟੀਗੇਸ਼ਨ ਕਰੋ ਨਾ। ਜਿਹੜਾ ਵੀ ਦੋਸ਼ੀ ਹੈ ਉਹਦੇ 'ਚ, ਜਿੰਨੇ ਵੀ ਉਸ ਗੈਂਗਸਟਰ ਦੀ ਪੁਸ਼ਤਪਨਾਈ ਕੀਤੀ ਸੀ, ਭਾਵੇਂ ਕਿ ਉਹ ਨਹੀਂ ਹੈ ਇਸ ਦੁਨੀਆ 'ਚ ਹੁਣ, ਪਰ ਜਿੰਨੇ ਜਿਹਨੂੰ ਜਿਹਦੇ ਤੇ ਵੀ ਤੁਸੀਂ ਇਲਜ਼ਾਮ ਲਾਉਂਦੇ ਹੋ, ਜੇ ਉਹਦੇ ਖਿਲਾਫ ਕੋਈ ਵੀ ਪ੍ਰੂਫ ਮਿਲਦਾ ਤੇ ਤੁਸੀਂ ਕਾਰਵਾਈ ਕਰੋ।
ਹੂੰ
ਤੁਹਾਨੂੰ ਰੋਕਿਆ ਕਿਹਨੇ ਹੈ? ਇਹ ਵੱਡਾ ਸਵਾਲ ਹੈ ਸਰਕਾਰ ਦੀ ਕਾਰਗੁਜ਼ਾਰੀ ਤੇ ਕਿ ਰੋਕਿਆ ਕਿਹਨੇ ਹੈ।
ਹੂੰ ਹੂੰ ਚਲੋ ਆਪਾਂ ਨਾਲੋਂ ਨਾਲ ਜਵਾਬ ਲਈਏ, ਬਹੁਤ ਘੱਟ ਸਮਾਂ ਹੈ।
ਦੂਸਰਾ ਮੇਰਾ ਸਵਾਲ, ਨਹੀਂ ਮੇਰਾ ਵੀ ਨਹੀਂ ਨਹੀਂ ਮੇਰਾ ਸਵਾਲ ਤੇ ਲੈ ਲਓ ਨਾ, ਮੇਰਾ ਸਵਾਲ ਤੇ ਲੈ ਲਓ, ਮੇਰਾ ਸਵਾਲ ਲੈ ਲਓ।
ਹਾਂਜੀ, ਚਲੋ ਚਲੋ ਠੀਕ ਹੈ, ਜਲਦੀ ਕੰਪਲੀਟ ਕਰੋ। ਹਾਂਜੀ। ਹੂੰ
ਤਿੰਨ ਦਿਨ ਪਹਿਲਾਂ ਇਹਨਾਂ ਦੀ ਪਾਰਟੀ ਦੇ ਸੁਪਰੀਮ ਬੌਸ ਕੇਜਰੀਵਾਲ ਸਾਹਿਬ ਤਰਨਤਾਰਨ ਚ ਰੋਡ ਸ਼ੋਅ ਕਰਦੇ ਨੇ ਔਰ ਕਹਿੰਦੇ ਨੇ ਮੈਂ ਗੈਂਗਸਟਰੋਂ ਕੋ ਖੁੱਲੇਆਮ ਕਹਿ ਰਹਾ ਹੂੰ ਕਿ ਇੱਕ ਹਫ਼ਤੇ ਮੇਂ ਤਰਨਤਾਰਨ ਔਰ ਪੰਜਾਬ ਛੋੜ ਦੋ, ਮਤਲਬ ਇੱਕ ਹਫ਼ਤੇ ਚ ਇਲੈਕਸ਼ਨ ਹੋ ਜਾਣੀ ਆ, ਸਾਡੀ ਮਦਦ ਕਰ ਦਿਓ ਔਰ ਫੇਰ ਤੁਸੀਂ ਜਿਹੜਾ ਭਾਵੇਂ ਜਿੱਥੇ ਮਰਜ਼ੀ ਜਾਇਓ। ਪਰ ਦੂਜਾ ਸਵਾਲ ਨਾਲ ਇਹ ਵੀ ਹੈ ਕਿ ਮਤਲਬ ਚਾਰ ਸਾਲ ਦੇ ਵਿੱਚ ਇਹ ਮੰਨ ਗਏ ਕਿ ਚਾਰ ਸਾਲ ਇੱਥੇ ਗੈਂਗਸਟਰਾਂ ਨੇ ਰਾਜ ਕੀਤਾ, ਪੁਸ਼ਤਪਨਾਈ ਕੀਤੀ ਹੈ।
ਹੂੰ
ਇਸ ਕਰਕੇ ਇਹਨਾਂ ਦੀ ਸਵਾ ਸਰਕਾਰ ਦੀ ਪੁਸ਼ਤਪਨਾਈ ਦੇ ਉੱਤੇ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ।
ਹੂੰ
ਮੈਂ ਪੰਨੂ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ, ਨਿਰਪੱਖਤਾ ਦੇ ਨਾਲ, ਚੈਨਲ ਤੇ ਭਾਵੇਂ ਨਾ ਮੰਨਣ, ਨਿਰਪੱਖਤਾ ਦੇ ਨਾਲ ਆਪਣੇ ਜਿਹੜੇ ਇਹਨਾਂ ਦੇ ਐਮਐਲਏ ਆ ਨਾ ਬਾਰਡਰ ਬੈਲਟ ਵਾਲੇ, ਕੁਛ ਕੁ ਵੇਖ ਲਓ, ਉਹਨਾਂ ਦੀ ਘੋਖ ਕਰ ਲਿਓ, ਕਿਹਦੇ ਕਿਹਦੇ ਨਾਲ ਕੀ ਸੰਬੰਧ ਨੇ ਔਰ ਕਿਹੜੇ ਕਾਰੋਬਾਰਾਂ 'ਚ ਲਿਪਤ ਨੇ।
ਹੂੰ ਚਲੋ ਇਹ ਇਲਜ਼ਾਮ ਨੇ ਸਾਰੇ, ਠੀਕ ਹੈ, ਮੈਂ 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 ਰੋਕ ਰਹੀ ਹਾਂ।
ਪੰਨੂ ਸਾਹਿਬ ਨੂੰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਕਾਹਲੋਂ ਸਾਹਿਬ, ਪੰਨੂ ਸਾਹਿਬ ਜਵਾਬ ਦੇ ਦਿਓ ਸਾਰੀਆਂ ਚੀਜ਼ਾਂ ਦਾ, ਬਹੁਤ ਘੱਟ ਟਾਈਮ ਹੈ, ਆਪਾਂ ਕਲੋਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ।
ਨਹੀਂ ਕਾਹਲੋਂ ਸਾਹਿਬ, ਸਿਆਸਤ ਆਪਣੀ ਜਗ੍ਹਾ ਦੇ ਉੱਤੇ, ਤੁਸੀਂ ਵੱਖਰੀ ਪਾਰਟੀ ਦੀ ਵਿਚਾਰਧਾਰਾ ਰੱਖਦੇ ਹੋ, ਮੈਂ ਵੱਖਰੀ ਤੋਂ ਜਿਹੜਾ ਬੋਲ ਰਿਹਾ, ਹੋਣਾ ਵੀ ਚਾਹੀਦਾ, ਐਡੀ ਕੋਈ ਗੱਲ ਨਹੀਂ ਹੈਗੀ। ਮੈਂ ਤੁਹਾਡੇ ਵਿਚਾਰਾਂ ਨੂੰ ਕੱਟਦਾ ਨਹੀਂਗਾ ਜੀ, ਕਦੀ ਵੀ ਨਹੀਂ ਕੱਟਦਾ ਜੀ, ਨਾ ਮੈਂ ਵਿਚਾਲੇ ਬੋਲਦਾ। ਦੇਖੋ, ਅਸੀਂ ਇਸ ਮਾਮਲੇ ਦੇ ਉੱਤੇ ਸਿਆਸਤ ਨਹੀਂ ਕਰਦੇ ਜੀ, ਕਦੀ ਵੀ ਨਹੀਂ ਕਰਦੇ। ਜੇ ਰਾਜਾ ਵੜਿੰਗ ਜੀ ਨੂੰ ਧਮਕੀ ਆਈ ਹੈ, ਇਹਦੇ ਉੱਤੇ ਕੋਈ ਸਿਆਸਤ ਨਹੀਂ ਹੈ ਜੀ।
ਹੂੰ
ਉਹਦੇ ਉਹਦੇ ਉੱਤੇ ਸਖਤ ਕਾਰਵਾਈ ਜਿਹੜੀ ਜੀ ਉਹ ਕੀਤੀ ਜਾਊਗੀ। ਉਹ ਇੱਕ ਸਿਆਸੀ ਪਾਰਟੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਉਹਨਾਂ ਦੇ ਪਰਿਵਾਰ ਦੀ ਪ੍ਰੋਟੈਕਸ਼ਨ ਜਿਹੜੀ ਹੈ ਜੀ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਇਹਦੇ ਉੱਤੇ ਕੋਈ ਇੱਕ ਪਰਸੈਂਟ ਵੀ ਕਿਸੇ ਕਿਸਮ ਦਾ ਜਿਹੜਾ ਜੀ ਉਹ ਸਮਝੌਤਾ ਨਹੀਂ। ਜੇ ਤੁਸੀਂ ਚਾਰ ਸਾਲਾਂ ਦੀ, ਪੌਣੇ ਚਾਰ ਸਾਲਾਂ ਦੀ ਗੱਲ ਕਰਦੇ ਹੋ, ਕਿਸੇ ਐਮਐਲਏ, ਕਿਸੇ ਮੰਤਰੀ, ਕਿਸੇ ਪਾਰਟੀ ਦੇ ਅਹੁਦੇਦਾਰ ਦਾ ਕਿਸੇ ਗੈਂਗਸਟਰ ਦੇ ਨਾਮ ਜਿਹੜਾ ਜੀ ਉਹ ਨਾਲ ਨਹੀਂ ਜੁੜਿਆ। ਨਹੀਂ ਤਾਂ ਅਦਰਵਾਈਜ਼ ਇਹ ਹੁੰਦਾ ਸੀਗਾ, ਜਦੋਂ ਕਿਤੇ ਕੋਈ ਮਾੜੀ ਜਿਹੀ ਘਟਨਾ ਹੁੰਦੀ ਸੀ ਪਿਛਲੇ ਸਮਿਆਂ ਦੇ ਦੌਰਾਨ, ਕਾਹਲੋਂ ਸਾਹਿਬ ਵੀ ਜਾਣਦੇ ਨੇ, ਠਰਮੇ ਵਾਲੇ ਵਿਅਕਤੀ ਨੇ, ਇਹ ਬੜੀ ਚੰਗੀ ਗੱਲ ਹੈ।
ਹੂੰ
ਮੈਂ ਸਮਝਦਾ ਜਦੋਂ ਵੀ ਕੋਈ ਬਹਿਸ ਹੋਵੇ ਨਾ, ਉਹ ਠਰਮੇ ਨਾਲ ਹੋਣੀ ਚਾਹੀਦੀ ਹੈ।
ਹੂੰ
ਦੂਸਰਾ ਜਿਹੜਾ ਸੁਣੇ ਫਿਰ ਉਹਦਾ ਸੁਣ ਕੇ ਜਵਾਬ ਦੇਵੇ, ਉਹੀ ਜਿਹੜੀ ਹੈ ਜੀ ਕਿਸੇ ਵਿਅਕਤੀ ਦੀ ਪਛਾਣ ਹੁੰਦੀ ਹੈ। ਮੈਂ ਸਮਝਦਾ ਕਿ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਸਰਕਾਰਾਂ ਰਹੀਆਂ ਨੇ, ਸਭ ਨੂੰ ਪਤਾ ਜੀ, ਇੱਕ ਜਗ੍ਹਾ ਦੇ ਉੱਤੇ ਕੋਈ ਵਾਰਦਾਤ ਹੁੰਦੀ ਸੀ, ਚਾਹੇ ਉਹ ਕੋਈ ਚਿੱਟੇ ਵਾਲਾ ਫੜਿਆ ਗਿਆ, ਚਾਹੇ ਕੋਈ ਗੈਂਗਸਟਰ ਦੇ ਨਾਲ ਜੁੜਿਆ ਹੋਇਆ, ਅਗਲੇ ਦਿਨ ਉਹਦੀਆਂ ਜਿਹੜੀਆਂ ਜੀ ਉਹ ਫੋਟੋਆਂ ਉਸੇ ਸੱਤਾਧਾਰੀਆਂ ਦੇ ਨਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੁੰਦੀਆਂ ਸੀ।
ਹੂੰ
ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਬੜੀਆਂ ਲੰਬੀਆਂ ਜਿਹੜੀਆਂ ਉਹ ਲਿਸਟਾਂ ਨੇ।
ਹੂੰ ਬਿਲਕੁਲ। ਹੂੰ
ਅਸੀਂ ਕਿਸੇ ਗੈਂਗਸਟਰ ਦੀ ਕੋਈ ਪੁਸ਼ਤ ਪਨਾਹੀ ਨਹੀਂ ਕਰਦੇ। ਸਾਡਾ ਕੋਈ ਐਮਐਲਏ, ਕੋਈ ਮੰਤਰੀ, ਕੋਈ ਅਹੁਦੇਦਾਰ ਕਿਸੇ ਗੈਂਗਸਟਰ ਦੇ ਨਾਲ ਕਿਸੇ ਦਾ ਕੋਈ ਸਬੰਧ ਨਹੀਂ ਹੈ।
ਹੂੰ
ਜਿਹੜਾ ਜੀ ਜ਼ਰੂਰ ਕਹੂੰਗਾ, ਉਹ ਬਿਲਕੁਲ ਕਰਕੇ ਸਾਹਮਣੇ ਰੱਖ ਦਿਓ ਜੀ, ਉਹਦਾ ਫਿਰ ਜਵਾਬ ਦੇਵਾਂਗੇ।
ਹੂੰ ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਦੋਵੇਂ ਮਹਿਮਾਨਾਂ ਦਾ ਗੱਲਬਾਤ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਗੈਂਗਸਟਰਾਂ ਦਾ ਇੱਕ ਵੱਡਾ ਮੁੱਦਾ ਹੈ, ਪਰ ਇਸ ਵਿਚਾਲੇ ਖਬਰ ਵੱਡੀ ਇਹ ਹੈ ਕਿ ਰਾਜਾ ਵੜਿੰਗ ਨੂੰ ਗੈਂਗਸਟਰ ਦੀ ਧਮਕੀ ਆਈ ਹੈ, ਕਿਉਂਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਜੋ ਬਿਲਕੁਲ ਪਸੰਦ ਨਹੀਂ ਆਇਆ ਗੈਂਗਸਟਰ ਗੋਪੀ ਲਾਹੌਰੀਆ ਨੂੰ, ਔਰ ਸਿੱਧੇ ਤੌਰ ਤੇ ਹੁਣ ਇਸ ਨੂੰ ਲੈ ਕੇ ਚਰਚਾ ਛਿੜੀ, ਸਵਾਲ ਉੱਠਣੇ ਲਾਜ਼ਮੀ ਨੇ।
ਮੈਂ ਤੇ ਆ ਗੈਂਗਸਟਰ ਤਾਂ ਅਸੀਂ ਮਹੀਨੇ 'ਚ ਦੱਬ ਦਿਆਂਗੇ, ਇਹ ਲੱਭਿਆ ਨਹੀਂ ਕੋਈ ਹੋਣਾ ਗੈਂਗਸਟਰ ਪੰਜਾਬ 'ਚ ਜੇ ਸਾਡੀ ਸਰਕਾਰ ਆ ਗਈ। ਲਿਖ ਲਓ ਮੇਰੇ ਨਾਲ, ਤੁਹਾਡੇ ਨਾਲ ਵਾਅਦਾ ਕਰਦਾ। ਤੇ ਡਰਨ ਡੁਰਨ ਦੀ ਲੋੜ ਨਹੀਂ ਹੈ ਕਿਸੇ ਨੂੰ ਬਾਹਰ ਤੋਂ, ਜਿੱਦੇ ਆਈ ਹੈ ਚਲੇ ਜਾਣਾ ਹੈ, ਐਵੇਂ ਮਾਰਦਾ ਦਬਕੇ। ਕਾਨੂੰਨ ਬਣਾਉਂਗਾ ਜਦੋਂ ਸਰਕਾਰ ਆਈ ਕਿ ਜਿਹੜਾ ਗੈਂਗਸਟਰ ਹੈ, ਜੇ ਉਹਨੇ ਬੰਦਾ ਮਾਰਿਆ, ਉਹਦੀ ਮਾਂ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੇ ਪਿਓ ਤੇ ਵੀ ਤਿੰਨ ਸੌ ਦੋ ਦੇਊਂਗਾ, ਉਹਦੀ ਘਰ ਵਾਲੀ ਤੇ ਵੀ ਤਿੰਨ ਸੌ ਦੋ ਦੇਊਂਗਾ। ਕਾਨੂੰਨ ਬਣੂਗਾ। ਆਪ ਤਾਂ ਕੈਨੇਡਾ 'ਚ ਬੈਠਾ ਹੈ, ਉੱਥੋਂ ਪੈਸੇ ਭੇਜੀ ਜਾਂਦਾ ਹੈ, ਘਰ ਚੱਲੀ ਜਾਂਦਾ ਹੈ, ਤੇ ਸੇਕ ਉਹਦੇ ਘਰਦਿਆਂ ਨੂੰ ਵੀ ਲੱਗਣਾ ਚਾਹੀਦਾ, ਫੇਰ ਗੋਲੀ ਮਾਰਨੋਂ ਹਟੂਗਾ ਵੀ ਪਰਚੇ ਮੇਰੀਆਂ ਸਾਰਾ ਟੱਬਰ ਅੰਦਰ ਦੇਊਗਾ। ਹਾਂ, ਜਾਂ ਪਰਿਵਾਰ ਵਾਲੇ ਉਹਦੀ ਸਪੋਰਟ ਨਾ ਲੈਣ ਫੇਰ ਕੋਈ ਗੱਲ ਨਹੀਂ, ਵੀ ਮੰਨ ਲਓ ਮੁੰਡਾ ਕਪੁੱਤ ਹੋ ਗਿਆ, ਪੁੱਤ ਕਪੁੱਤ ਹੋ ਗਿਆ, ਵੀ ਪਰਿਵਾਰ ਨਹੀਂ, ਇਹ ਕੋਈ ਗੱਲ ਹੈ ਯਾਰ? ਪਰਿਵਾਰ ਤਾਂ ਲੈਂਦਾ ਵੱਡੀਆਂ ਗੱਡੀਆਂ, ਨਜ਼ਾਰੇ, ਕੋਠੀਆਂ, ਗੈਂਗਸਟਰ ਉੱਥੇ ਫੋਨ ਕਰਕੇ ਪੈਸੇ ਦੇਈ ਜਾਂਦਾ, ਛੱਡਣਾ ਨਹੀਂ ਕੋਈ ਇੱਕ ਵੀ ਜੇ ਸਰਕਾਰ congress ਦੀ ਆਈ।
ਮੈਂ ਗੋਪੀ ਲਾਹੌਰੀਆ। ਥੋੜੇ ਦਿਨ ਪਹਿਲਾਂ ਜੋ ਰਾਜਾ ਵੜਿੰਗ ਨੇ ਬਿਆਨ ਦਿੱਤਾ ਹੈ ਕਿ ਗੈਂਗਸਟਰਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਅੰਦਰ ਸੁੱਟੋ ਪਰਚਾ ਦੇ ਕੇ, ਤੂੰ ਅੱਜ ਕਹਿੰਦਾ ਟੱਬਰਾਂ ਤੇ ਪਰਚਾ ਪਾਓ, ਫਿਰੌਤੀਆਂ ਬੰਦ ਹੋ ਜਾਣਗੀਆਂ। ਬੈਠ ਕੇ ਸਿਕਿਉਰਿਟੀ 'ਚ ਬਿਆਨ ਦੇਣੇ ਬਹੁਤ ਸੌਖੇ ਨੇ, ਚਾਰ ਦਿਨ ਪਾਸੇ ਰੱਖ ਸਿਕਿਉਰਿਟੀ ਨੂੰ, ਤੈਨੂੰ ਫੇਰ ਪਤਾ ਲੱਗੂ ਕੀ ਭਾਅ ਵਿਕਦੀ ਹੈ। ਅਸੀਂ ਤਾਂ ਫਿਰ ਵੀ ਮਾੜਾ ਚੰਗਾ ਬੰਦਾ ਦੇਖਦੇ ਹਾਂ, ਤੇਰਾ ਤਾਂ ਖੂਨ ਵੀ ਕਾਲਾ ਹੋ ਗਿਆ। ਚਾਰ ਵੋਟਾਂ ਲਈ ਕਦੀ ਜਾਤ ਪਾਤ ਤੇ ਬਿਆਨ ਦਿੰਦੇ ਆਂ, ਕਦੇ ਗੈਂਗਸਟਰਾਂ ਤੇ। ਕੋਈ ਮਾਂ ਢਿੱਡੋਂ ਗੈਂਗਸਟਰ ਨਹੀਂ ਜੰਮਦੀ, ਮਾੜੀਆਂ ਰਾਜਨੀਤੀਆਂ ਬਣਾਉਂਦੀਆਂ ਨੇ। ਜੇ ਸਿਸਟਮ ਚੰਗਾ ਹੁੰਦਾ ਤਾਂ ਸਾਨੂੰ ਆਪਣੇ ਘਰ ਨਾ ਛੱਡਣੇ ਪੈਂਦੇ। ਤੇ ਰਹੀ ਗੱਲ ਸਾਨੂੰ ਇੰਡੀਆ ਲਿਆਉਣ ਦੀ, ਮਰਨ ਤੋਂ ਬਾਅਦ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਲੈ ਜਾਵੇ, ਪਰ ਜਿਉਂਦਿਆਂ ਮੇਰੇ ਪਰਛਾਵੇਂ ਨੇੜੇ ਵੀ ਨਹੀਂ ਲੱਗਿਆ ਜਾਣਾ। ਮੈਂ ਗੋਪੀ ਲਾਹੌਰੀਆ। ਥੋੜੇ ਦਿਨ ਪਹਿਲਾਂ ਜੋ ਰਾਜਾ ਵੜਿੰਗ ਨੇ ਬਿਆਨ ਦਿੱਤਾ ਹੈ ਕਿ ਗੈਂਗਸਟਰਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਅੰਦਰ ਸੁੱਟੋ ਪਰਚਾ ਦੇ ਕੇ, ਤੂੰ ਅੱਜ ਕਹਿੰਦਾ ਟੱਬਰਾਂ ਤੇ ਪਰਚਾ ਪਾਓ, ਫਿਰੌਤੀਆਂ ਬੰਦ ਹੋ ਜਾਣਗੀਆਂ। ਬੈਠ ਕੇ ਸਿਕਿਉਰਿਟੀ 'ਚ ਬਿਆਨ ਦੇਣੇ ਬਹੁਤ ਸੌਖੇ ਨੇ, ਚਾਰ ਦਿਨ ਪਾਸੇ ਰੱਖ ਸਿਕਿਉਰਿਟੀ ਨੂੰ, ਤੈਨੂੰ ਫੇਰ ਪਤਾ ਲੱਗੂ ਕੀ ਭਾਅ ਵਿਕਦੀ ਹੈ। ਅਸੀਂ ਤਾਂ ਫਿਰ ਵੀ ਮਾੜਾ ਚੰਗਾ ਬੰਦਾ ਦੇਖਦੇ ਹਾਂ, ਤੇਰਾ ਤਾਂ ਖੂਨ ਵੀ ਕਾਲਾ ਹੋ ਗਿਆ। ਚਾਰ ਵੋਟਾਂ ਲਈ ਕਦੀ ਜਾਤ ਪਾਤ ਤੇ ਬਿਆਨ ਦਿੰਦੇ ਆਂ, ਕਦੇ ਗੈਂਗਸਟਰਾਂ ਤੇ। ਕੋਈ ਮਾਂ ਢਿੱਡੋਂ ਗੈਂਗਸਟਰ ਨਹੀਂ ਜੰਮਦੀ, ਮਾੜੀਆਂ ਰਾਜਨੀਤੀਆਂ ਬਣਾਉਂਦੀਆਂ ਨੇ। ਜੇ ਸਿਸਟਮ ਚੰਗਾ ਹੁੰਦਾ ਤਾਂ ਸਾਨੂੰ ਆਪਣੇ ਘਰ ਨਾ ਛੱਡਣੇ ਪੈਂਦੇ। ਤੇ ਰਹੀ ਗੱਲ ਸਾਨੂੰ ਇੰਡੀਆ ਲਿਆਉਣ ਦੀ, ਮਰਨ ਤੋਂ ਬਾਅਦ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਲੈ ਜਾਵੇ, ਪਰ ਜਿਉਂਦਿਆਂ ਮੇਰੇ ਪਰਛਾਵੇਂ ਨੇੜੇ ਵੀ ਨਹੀਂ ਲੱਗਿਆ ਜਾਣਾ।